ਉਹ ਪੁੱਤਰ ਜੋ ਸੋਈ ਜਿਹੜਾ ਪਿਤਾ ਦਾ ਅਦਬ ਕਰੇ, ਉੱਠ ਕੇ ਸਵੇਰੇ ਪੈਰੀਂ ਹੱਥ ਲਾਵੇ ਮਾਈ ਦੇ। ਉਹ ਪੁੱਤਰ ਜੰਮੇ ਤੋਂ ਲੋਕੀ ਖੁਸ਼ੀਆਂ ਧਮਾਣ ਕਰਨ, ਉਹ ਵੰਡਦੇ ਨੇ ਲੋਹੜੀ ਜਾਮੇ ਵਿੱਚ ਨਹੀਂ ਸਮਾਈ ਦੇ। ਉਹ 16 ਸਾਲ ਤੱਕ ਪਹਿਲਾਂ ਵੇਖਣਾ ਜ਼ਰੂਰ ਚਾਹੀਏ, ਉਹ 16 ਸਾਲ ਤੱਕ ਪਹਿਲਾਂ ਵੇਖਣਾ ਜ਼ਰੂਰ ਚਾਹੀਏ, ਜ਼ਰੂਰ ਚਾਹੀਏ। ਉਹ ਉਦੋਂ ਪਹਿਲਾਂ ਵੰਡਣੇ ਪਤਾਸੇ ਵੀ ਨਹੀਂ ਚਾਹੀਦੇ। ਉਹ ਬਲੀ ਸਿੰਘਾ ਖਬਰੇ ਨਲਾਇਕ ਹੀ ਨਿਕਲ ਆਵੇ, ਉਹ ਬਲੀ ਸਿੰਘਾ ਖਬਰੇ ਨਲਾਇਕ ਹੀ ਨਿਕਲ ਆਵੇ। ਉਹ ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ, ਉਹ ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ। ਉਹ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ। ਉਹ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ, ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ। ਉਹ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ ਪੈ ਜੇ ਗੁੱਲੀ ਤਣ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਉਹ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ, ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ। ਉਹ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ ਬਹਿ ਜੇ ਗੁੱਲੀ ਤਣ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ, ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ।
ਉਹ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ, ਆ ਥੋੜਾ ਹੌਲੀ, ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ, ਨਹੀਂ ਕਿਸੇ ਨੂੰ ਤਾਰਦਾ। ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਹੈ ਬੰਦੇ ਨੂੰ ਮਾਰਦਾ। ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ, ਨਹੀਂ ਕਿਸੇ ਨੂੰ ਤਾਰਦਾ। ਉਹ ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਹੈ ਬੰਦੇ ਨੂੰ ਮਾਰਦਾ। ਉਹ ਕੀ ਫਾਇਦਾ ਤੀਰਥਾਂ ਤੇ ਜਾ ਕੇ ਨਹਾਉਣ ਦਾ, ਮੈਲਾ ਹੋਵੇ ਮਨ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ, ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਹਾਂਜੀ ਬਾਈ ਜੀ, ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਹਾਂਜੀ, ਵੱਡੇ ਭਾਜੀ ਸਰਦਾਰ ਸਾਹਿਬ ਸਰਦਾਰ ਸਲਵਿੰਦਰ ਸਿੰਘ ਜੀ ਬੈਠੇ ਨੇ। ਪੱਗ ਨੂੰ ਵਟਾ ਕੇ ਜਿਹੜੇ ਵੈਰ ਕੱਢਦੇ, ਕੰਮ ਮਰਦਾਂ ਦਾ ਨਹੀਂ। ਪੱਗ ਨੂੰ ਵਟਾ ਕੇ ਜਿਹੜੇ ਵੈਰ ਕੱਢਦੇ, ਕੰਮ ਮਰਦਾਂ ਦਾ ਨਹੀਂ। ਇਹੋ ਜਿਹੇ ਯਾਰ ਤਾਈਂ ਗੋਲੀ ਮਾਰੀਏ ਜੋ ਸਾਥੀ ਦਰਦਾਂ ਦਾ ਨਹੀਂ। ਇਹੋ ਜਿਹੇ ਯਾਰ ਤਾਈਂ ਗੋਲੀ ਮਾਰੀਏ ਜੋ ਸਾਥੀ ਦਰਦਾਂ ਦਾ ਨਹੀਂ। ਉਹ ਠੁੱਕ ਠੁੱਕ ਕਰੇ ਸੁਨਿਆਰ ਤੇ ਲੁਹਾਰ ਸੱਟ ਮਾਰੇ ਘਣ ਦੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਬਾਅਦ ਚ ਆ ਕਰ ਅੱਜ। ਉਹ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ, ਨਹੀਂ ਕਿਸੇ ਨੂੰ ਤਾਰਦਾ। ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ, ਨਹੀਂ ਕਿਸੇ ਨੂੰ ਤਾਰਦਾ। ਉਹ ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਹੈ ਬੰਦੇ ਨੂੰ ਮਾਰਦਾ। ਉਹ ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਹੈ ਬੰਦੇ ਨੂੰ ਮਾਰਦਾ। ਉਹ ਕੀ ਫਾਇਦਾ ਤੀਰਥਾਂ ਤੇ ਜਾ ਕੇ ਨਹਾਉਣ ਦਾ, ਮੈਲਾ ਹੋਵੇ ਮਨ ਜੇ। ਉਹ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ।
ਓ ਝੂਠੀ ਨਾ ਗਵਾਹੀ ਦਈਏ ਸੱਚੇ ਬੰਦੇ ਤੇ, ਸਦਾ ਸੱਚ ਦੱਸੀਏ। ਝੂਠੀ ਨਾ ਗਵਾਹੀ ਦਈਏ ਸੱਚੇ ਬੰਦੇ ਤੇ, ਸਦਾ ਸੱਚ ਦੱਸੀਏ। ਓ ਰੌਲੇ ਵਿੱਚ ਆ ਜੇ ਪੰਚਾਇਤ ਪਿੰਡ ਦੀ ਤੇ ਕਦੇ ਨਾ ਡੱਕੀਏ। ਓ ਰੌਲੇ ਵਿੱਚ ਆ ਜੇ ਪੰਚਾਇਤ ਪਿੰਡ ਦੀ ਤੇ ਕਦੇ ਨਾ ਡੱਕੀਏ। ਓ ਭੁੱਲਰਾਂ ਦਾ ਰਾਣਾ ਜੱਸ ਸੱਚ ਆਖਦਾ, ਭੁੱਲਰਾਂ ਦਾ ਰਾਣਾ ਜੱਟ ਸੱਚ ਆਖਦਾ, ਜੇ ਬੁਰਾ ਨਹੀਂ ਮੰਨਦੇ। ਓ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜਾਏ। ਓ ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ, ਪੁੱਤ ਵੈਲੀ ਬਣ ਜਾਏ।